ਗੱਲ ਇਹ ਕੁਲਦੀਪ ਸਿੰਘ ਕੜਗਾਚ ਕਹਿੰਦੇ ਨੇ ਕਿ ਸਰਕਾਰਾਂ ਕੌਣ ਹੁੰਦੀਆਂ ਨੇ ਨਗਰ ਕੀਰਤਨ ਕੱਢਣ ਵਾਲੀਆਂ। ਅਰਗਾਜ ਸਿੰਘ ਤੇ ਮੋਲਕ ਵੀ ਵੀ ਲਾਲਾ ਗੋਲਾ ਵਿਚਾਰਾ ਉਹਨੇ ਇਹ ਸਮਝ ਨਹੀਂ। ਅਫਸੇਦਾਰ ਦੀ ਨੌਕਰੀ ਹੁੰਦੀ ਐ ਨੌਕਰੀ ਹੋ ਗਈ ਐ ਕੌਮ ਦੀ ਸੇਵਾ ਨਹੀਂ ਐ ਕਾਲ ਤੱਕ ਸੇਵਾ ਤੋਂ ਨਹੀਂ ਵੀ ਕਰਦਾ। ਅਰਗਾਜ ਸਿੰਘ ਜਿਹੜਾ ਨਾ ਆਪਣੇ ਹਿਸਟਰੀ ਨੂੰ ਬੋਲੇ ਕਹਿੰਦਾ ਕਿ ਇਸ ਪਰਿਵਾਰ ਨੇ ਸਦੀਕਾ ਨੂੰ ਕੀ ਦਿੱਤਾ ਪ੍ਰਕਾਸ਼ ਸਿੰਘ ਬਾਦਲ ਜੀ ਜਿਨੇ ਇਹ ਜ਼ਿੱਦ ਕੀਤੀ ਕਿ ਮੈਂ ਹੀ ਮਰਾਵਾਂਗੇ ਆਪ ਹੀ ਬਣਾਈ ਤੇ ਆਰਐਸਐਸ ਨੂੰ ਹੀ ਬਣਵਾਇਆ ਇਹਦੇ ਇਹਦੇ ਆਕਾ ਦੇ ਪਿਓ ਦੇ ਰਾਜ ਕੋਇਆ ਸਾਨੂੰ ਇੱਥੇ ਚਿੱਪਾ ਗੋੜਾ ਵੀ ਹੋਣਾ ਉਹਨੂੰ ਕਿਤਾ ਰੋਕਾਂਗੇ ਅਸੀਂ ਅੱਜ ਇਹ ਕਿਹੜਾ ਉਪਦੇਸ਼ ਦੇ ਰਿਹਾ ਹੈ ਕਿ ਲੋ ਦੇ ਰਿਹਾ ਬਾਦਲਾ ਦੀ ਨੌਕਰੀ ਕਰਦੇ ਆਪੇ ਆਪ ਆਪਾਂ ਕਹਿ ਲੀਏ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਗਿਆਨੀ ਰਕਬੀਰ ਸਿੰਘ ਉਹਨਾਂ ਨੇ ਉਹਨਾਂ ਨੇ ਵੀ ਉਹਨਾਂ ਦੀ ਨੌਕਰੀ ਕੀਤੀ ਹੋਰ ਹੈ ਕਿ ਆ ਤੁਸੀਂ ਦੱਸ ਪਿਓ ਅਕੀ ਤੁਹਾਨੂੰ ਧਾਰਮਿਕ ਤੁੱਤਬਾ ਬਹੁਤ ਉੱਚਾ ਦੇਖਦੇ ਆ ਸੀ ਉਹਨਾਂ ਦਾ ਤੁਸੀਂ ਦੇਖੀ ਜਾਓ ਮਤਲਬ ਕਿ ਸਿੱਖ ਕੌਮ ਇਸ ਦੇ ਉੱਤੇ ਇਤਰਾਜ਼ ਕਰੇ ਇਹ ਕਹਿੰਦੇ ਹੋ ਤੁਸੀਂ ਇਹਨਾਂ ਤੇ ਆਵਾਜ਼ ਕਿਉਂ ਨਹੀਂ ਕਿ ਜਦੋਂ ਆਈ ਇਹਦੀ ਜਦੋਂ ਜੇ ਪਨੀਆ ਪਿੱਟ ਪਿੱਟ ਕੇ ਮਰ ਗਿਆ ਤੁਹਾਨੂੰ ਦੱਸਿਆ ਇਹ ਨਹੀਂ ਦੱਸ ਕੀ ਕਰੀਏ ਨਵੀਂ ਪਰਤੀ ਮੁਹਿਮ ਚੱਲਦੀ ਪਈ ਹੈ ਉਹ ਉਹਦੇ ਨਾਲ ਕੋਈ ਵੱਡਾ ਸੁਧਾਰ ਹੋਏਗਾ ਗੱਲ ਤੇ ਗੁਰਗਾਧ ਸਿੰਘ ਦੀ ਗੱਲ ਹੋ ਉਹ ਕੀ ਕਹਿ ਰਿਹਾ ਅੱਜ ਸਾਡੀ ਕੌਮ ਨੂੰ ਤੇ ਉਹ ਕਹਿਣ ਬਾਗੂ ਕੋ ਹੱਕ ਹੈ ਜਿਨ੍ਹਾਂ ਨੇ ਖਾਲਸਾ ਕਾਲਜ ਤੇ ਕਬਜ਼ਾ ਕਰ ਲਿਆ ਯੂਨੀਵਰਸਿਟੀ ਬਣਾ ਕੇ ਉਸ ਉਸ ਅਥਾਰਟੀ ਨੂੰ ਬਹੂਗਾ ਪ੍ਰਬੰਧਨ ਕਰਕੇ ਆਉਂ ਬਹੁਤ ਸੋਤ ਸਿਮਰਦੇ ਬਾਗੂੜਾ ਜਿਹਨੂੰ ਕਹਿੰਦਾ ਤੂੰ ਮਾਝੇ ਦੀ ਤੇ ਮੈਂ ਵੀ ਮਾਝੇ ਦਾ ਤਾਂ ਵੀ ਇਹ ਸੌਦੇ ਤੇ ਰਹੇ ਹੋ ਇਹ ਜਿੰਮੇਵਾਰੀ ਤੁਸੀਂ ਵੀ ਨਿਭਾਈ ਹੋਈ ਹੈ 1969 ਦੌਰ ਚ ਅਸਲੀ ਤੜੀ ਜਿੰਮੇਵਾਰੀ ਨਿਭਾਈ ਨਾ ਉਹ ਸਿਆਗਤ ਸਾਡੇ ਹੱਥ ਸਾਡੇ ਪਏ ਨੇ ਮੈਂ ਉਹ ਵੀ ਤਾਂ ਦੱਸ ਰਿਹਾ ਹਾਂ ਤੁਸੀਂ ਇਹ ਕਹਿੰਦੇ ਹੋ ਕਿ 25 26 ਸਾਲ ਪਹਿਲਾਂ ਇਹ ਕਾਹਟ ਸ਼ੁਰੂ ਹੋ ਗਿਆ ਸੀ ਤੁਸੀਂ ਇਹਦਾ ਪਹਿਲਾਂ ਸਵੀਕਾਰ ਕੀਤਾ ਫਿਰ ਗੱਲ ਕਰੋ ਅਸੀਂ ਫੋਕਾ ਦੇ ਹੀ ਰਹੇ ਹਾਂ ਇਹ ਮੁਕਤ ਕਰਨ ਦਾ ਇਹਨਾਂ ਚੀਜ਼ਾਂ ਤੋਂ ਜੋ ਇਹ ਡਾਕਟਰ ਦਾ ਇੱਕੋ ਇੱਕ ਤਰੀਕਾ ਹੈ ਕਿ ਗਾਜ ਉਹਨਾਂ ਦੀ ਯੁਕਤੀ ਦੇ ਸਵਾਲ ਉੱਠ ਰਹੇ ਨੇ ਕਹੀ ਜਾਂਦਾ ਵੀ ਉਹਸ लायक ਨਹੀਂ ਹੈ ਕਿ ਉਹਨਾਂ ਨੇ ਸ਼ਹਿਰ ਪਰਿਵਾਰਾਂ ਜੋ ਕਹਿੰਦੇ ਬੜੀ ਘਾਲਣਾ ਘਾਲੀਆ ਉਹਨਾਂ ਨੇ ਬਹੁਤ ਘਾਲਣਾ ਘਾਲੀਆ ਤੁਸੀਂ ਉਹਦਾ ਪ੍ਰਚਾਰ ਕਰਿਆ ਕਰੋ ਟੀਵੀ ਤੇ ਆਜਾ ਅਧਿਆਪਕ ਉਹ ਬੋਰ ਜਿਹੜੇ ਕਹਿੰਦੇ ਵੀ ਮੈਂ ਅਜੇ ਸਿੱਖਾ ਦੇ ਘਰ ਗੁਜ਼ਾਰਾ ਜਿਨ੍ਹਾਂ ਘਰਿਆ ਚ ਕੋਈ ਬੜਿਆ ਨਹੀਂ ਪ੍ਰਸ਼ਾਦਾ ਪਾਣੀ ਛੱਕ ਰਹੇ ਨੇ ਇਹ ਜਨਗਦਾਰ ਦੀ ਪ੍ਰਾਪਤੀ ਹੈ ਉਹ ਕਹਿੰਦੇ ਅੱਜ ਤੱਕ ਕਿਸੇ ਨੇ ਨਹੀਂ ਕਰਿਆ ਇਹਦਾ ਨਹੀਂ ਕੌਮ ਨੂੰ ਦੱਸੋ ਤਾਂ ਕਿ ਉਹਦਾ ਕੋਈ ਦੁਕਾਨ ਤੇ ਆਵੇ ਉਹਦੀ ਸੌਦਾ ਲੈ। ਹੋਰ ਕੀ ਗੱਲ ਬਾਤ? ਨਹੀਂ ਹੋਰ ਤਾਂ ਚਲੋ 40 ਦੀ ਇਹ ਗੱਲ ਬਾਤ ਹੈ ਜੀ ਆਪਣੀ ਤੇ ਫਿਰ ਕੀ ਬਣੇਗਾ ਅੱਗੇ? ਇਹ ਸਾਰਾ ਕੁਝ ਠੀਕ ਬਣੂਗਾ ਤੁਸੀਂ ਇਸ ਵਿਸ਼ੇ ਤੇ ਗੱਲ ਕਰੋ ਜਿਹੜੀ ਜਿਹੜੀ ਕਰਮ ਆਇਆ ਤੁਸੀਂ। ਪਰ ਬਿਲਕੁਲ ਮਤਲਬ ਨੌਨ ਰਿਜ਼ਰਵਿੰਗ ਬੰਦੇ ਲੱਗਦੇ ਨੇ ਉਹ। ਉਹ ਬਾਤ ਉਹ ਵੀ ਉਹਦੀ ਗੱਲ ਕਰੋ ਕਿ ਕੀ ਇਹ ਮੇਰੇ ਪੈਨਸ਼ਨ। ਅੱਛਾ, ਹਸਿਆਤ ਕੀ ਆ? ਵਜ੍ਹਾ। ਜਿਹਦੀ ਗੱਲ ਤੇ ਸਾਰੀ ਜ਼ਿੰਦਗੀ ਨਿਕਲ ਗਈ ਇਹਦੇ ਪਿਓ ਦੀ ਬਾਦਲ ਦੀ। ਉਹ ਗਿਆ ਹੀ ਨਹੀਂ ਪੰਜਾਬ ਕੇ ਉਹ ਸੰਗੋ ਪਾਟਾ ਲੈ ਕੇ ਆਇਆ ਨੂੰ ਅੰਮ੍ਰਿਤਪਾਲ ਦਰੋਂ ਉਹਦੀ ਹਿੰਮਤ ਲਈ ਪਈ ਇਹਨੂੰ ਕੈਂਦੀ ਸੇਟੀ ਤਰਫ ਆਪਣੇ ਕਿਤੇ ਛੇਰੋਂ ਪੱਤਰਕਾਰਾਂ ਨੇ ਪੁੱਛਿਆ ਤੁਹਾਡੇ ਵਰਗਿਆਂ ਨੇ ਇਹਨੇ ਵਰਪਾਲ ਕੀਤਾ ਬਕਾਸਿਮ ਬਾਦਲ ਦੇ ਪੁੱਤਰ ਨੇ ਉਹਦੀ ਵਾਇਫਰੇ ਨਾਲ ਕੀਤਾ ਛੇਰੀ ਪੀਰੀ ਅਕੈਡਮੀ ਬਣਾਈ ਜਾਂਦੇ ਬਾਦਲ ਨੇ ਇੱਕ ਕਿਸਮ ਦਾ ਕਾਰੋਬਾਰ ਕਰ ਰਹੇ ਹੋ ਤੁਸੀਂ ਉਹਦੇ ਤੇ ਜਿਹੜਾ 100 ਕਰੋੜ ਰੁਪਇਆ ਲੱਗਾ ਉਹ ਕਮੇਟੀ ਦਾ ਲੱਗਾ ਕਿਉਂ ਲਵਾਇਆ ਪੰਜਾਬ ਦਾ ਪੈਸਾ ਹਰਿਆਣੇ ਚ ਪੰਜਾਬ ਦਾ ਪੈਸਾ ਹਰਿਆਣੇ ਚ ਜਾ ਰਿਹਾ ਰਸਟ ਤੇਲ ਨਾ ਕਰਦੇ ਵਿੱਚ ਉਹ ਜਾਇਦਾਦ ਹੈ 35 ਕਰੋੜ ਦਾ ਪਲਾਟ ਹੈ 35 40 ਕਰੋੜ ਰੁਪਏ ਲਵਾਂਗੇ 40 50 ਕਰੋੜ ਵਿੱਚੋਂ ਖਾਣੇ ਉਹ ਕਿ ਉਹ ਆਰਡਰ ਜੀ ਵੀ ਹੋਇਆ ਐਨੇ ਸਾਲਾਂ ਤੋਂ ਸਰਕਾਰੀ ਅਫਸਰ ਨੂੰ ਕਿਵੜ ਨਹੀਂ ਦੇ ਦਿੱਤਾ ਬਾਦ ਦੇ ਰਾਜ ਜਦੋਂ ਤੱਕ ਕੋਈ ਕਮੇਟੀ ਨਹੀਂ ਮੈਂ ਰੋਕ ਲਾ ਰਿਹਾ ਮੈਂ ਥੈਮਰੇ ਤੇ ਲਾ ਰਿਹਾ ਬਾਰਕੰਡਾ ਜੀਜੀ ਰੋਡ ਦੇ ਉੱਤੇ ਆ 27 24 ਏਕੜ ਦੀ ਬੜੀ ਕੌਮ ਨੂੰ ਸ਼ੌਂਕ ਲੱਗੇ ਹੋਈ ਹੈ ਬਾਦਲਪੁਰਾ ਅੰਗਰੇਜ਼ ਯੂਨੀਵਰਸਿਟੀ ਬਣੀ ਬਾਦਲ ਦਾ ਮੁੰਡਾ ਹੀ ਮੈਂਬਰ ਬਣਿਆ ਹਰ ਸਿਮਰਤੀ ਪਣੀ ਉਹਦੇ ਦੋ ਭਰਾ ਬਣੇ ਉਹਦਾ ਬਾਪ ਬਣਿਆ ਆਪਣਾ ਹੀ ਪਰਿਵਾਰਾ ਸਾਰਾ ਧੰਨਵਾਦ ਵਾਲ ਲੋਗੇ ਉਹਨਾਂ ਉੱਤੇ ਬੰਦੂਕਾਂ ਨਾਲ ਲੜਾਂਗੇ ਅਸੀਂ ਹਾਲ ਹੀ ਵਿੱਚ ਕੁਝ ਸਮਾਂ ਪਹਿਲਾਂ ਪੰਜਾਬ ਸਰਕਾਰ ਦਾ ਇੱਕ ਬਿਆਨ ਸਾਹਮਣੇ ਆਉਂਦਾ ਹੈ ਕਿ ਤਕਸ਼ਿਰੀ ਦਰਬਾਰ ਸਾਹਿਬ ਦਾ ਸਥਾਪਨਾ ਦਿਵਸ ਅਤੇ 9ਵੀਂ ਪਾਸ਼ਾਹੀ ਦਾ ਸ਼ਹੀਦੀ ਦਿਹਾੜਾ ਸਾਰਾ ਪੰਜਾਬ ਜਾਂ ਸਾਰੀ ਦੁਨੀਆ ਦੀ ਸਿੱਖ ਕੌਮ ਕਿਵੇਂ ਮਿਲ ਕੇ ਮਨਾਵੇ ਆਓ ਅਸੀਂ ਇਸ ਤੇ ਚਰਚਾ ਕਰੀਏ ਦੂਜੇ ਪਾਸੇ ਅਕਾਲ ਤਖਤ ਦੇ ਜਥੇਦਾਰ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਕਹਿੰਦੇ ਨੇ ਕਿ ਸਰਕਾਰਾਂ ਕੌਣ ਹੁੰਦੀਆਂ ਨੇ ਨਗਰ ਕੀਰਤਨ ਕੱਢਣ ਵਾਲੀਆਂ ਇਹ ਇੱਕ ਵਿਵਾਦ ਪੈਦਾ ਹੋ ਰਿਹਾ ਹੈ ਇਸ ਵਿਸ਼ੇ ਤੇ ਚਰਚਾ ਕਰਾਂਗੇ ਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਤੇ ਪੰਥਕ ਅਕਾਲੀ ਲਹਿਰ ਦੇ ਮੁਖੀ ਜਥੇਦਾਰ ਸਿੰਘ ਸਾਹਿਬ ਭਾਈ ਰঞ্জੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ ਭਾਈ ਰਜੀਤ ਸਿੰਘ ਜੀ ਬਹੁਤ ਬਹੁਤ ਸਵਾਗਤ ਹੈ ਜੀ ਵਾਈ ਗੁੱਡ ਜੀ ਕੀ ਫਤਿਹ ਇੱਕ ਪਾਸੇ ਪੰਜਾਬ ਸਰਕਾਰ ਦਾ ਬਿਆਨ ਸਾਹਮਣੇ ਆਉਣਾ ਕਿ ਆਓ ਅਸੀਂ ਨੌਵੀਂ ਪਾਸਾ ਸ਼ਹੀਦ ਦੇ ਸ਼ਹੀਦ ਦੀ ਦਿਹਾੜੇ ਤੇ ਦਰਬਾਰ ਸਾਹਿਬ ਤੇ ਸਥਾਪਨਾ ਦਿਵਸ ਲਈ ਆਓ ਉਪਰਾਲਾ ਮਿਲ ਕੇ ਕਾਰਜ ਕਰੀਏ ਦੂਜੇ ਪਾਸੇ ਗੜਗੱਤ ਸਾਹਿਬ ਦਾ ਕਹਿਣਾ ਵੀ ਸਰਕਾਰਾਂ ਕਾਉਂਡ ਨੇ ਨਗਰ ਕੀਰਤਨ ਕੱਢਣ ਵਾਲੀਆਂ ਕਿਵੇਂ ਦੇਖਦੇ ਹੋ ਇਸ ਮਸਲੇ ਨੂੰ ਦੇਖੋ ਜੀ ਮੈਂ ਤੇ 1990 ਤੋਂ ਦੇਖ ਰਿਹਾ ਜੀ ਕਿ ਗੜਗਾਤ ਸਿੰਘ ਤੇ ਮੌਲਕਰੀਵੀ ਲਾਲਾ ਗੋਲਾ ਜੀ ਆ ਉਹਨਾਂ ਨੂੰ ਸਮਝ ਨਹੀਂ ਜੀ ਉਹਨੂੰ ਜੇ ਸਮਝਉਂਦੇ ਤੇ ਉਹ ਦੇਖਦਾ ਕਿ ਜਿਨ੍ਹਾਂ ਨੇ ਅੱਜ ਉਹਨੂੰ ਨੌਕਰੀ ਦਿੱਤੀ ਆ ਉਹਨਾਂ ਦੇ ਕੰਡੇ ਵੀ ਜਿਹੜੇ ਉੱਤੇ ਰਹੇ ਚੱਤਿਹਾਰ ਦੀ ਨੌਕਰੀ ਹੁੰਦੀ ਹੈ ਨੌਕਰੀ ਹੋਰ ਕੀ ਹੈ ਪੰਥ ਦੀ ਕੌਮ ਦੀ ਬਾਦਸ਼ਾਹ ਬਣ ਗਿਆ ਕੌਮ ਦੀ ਸੇਵਾ ਨਹੀਂ ਹੈ ਕਾਲ ਤੱਕ ਸੇਵਾ ਤੋਂ ਨਹੀਂ ਕਰਦੇ ਇਹ ਗੜਗਾਤ ਸਿੰਘ ਜਿਹੜਾ ਨਾ ਆਪਣੇ ਹਿਸਟਰੀ ਨੂੰ ਬੋਲੇ ਜਿਹੜਾ ਜਿਹੜਾ ਜਨਾਂ ਦੀ ਨੌਕਰੀ ਕਰਦਾ ਉਹਨਾਂ ਦੇ ਵੱਡੇ-ਵਡੇਰਿਆਂ ਦੀ ਹਿਸਟਰੀ ਨੂੰ ਬੋਲੇ ਪੁਲਿਸ ਉਹਨਾਂ ਦੇ ਨਵੇਂ ਪਾਕ ਹੁਣ ਤੱਕ ਇਸ ਪਰਿਵਾਰ ਨੇ ਫਾਦੀ ਕੌਣ ਨੂੰ ਕੀ ਦਿੱਤਾ ਇਹ ਦੇ ਕੰਡੇ ਬੀਜੇ ਨੇ ਅੱਜ ਜਿਹੜੀਆਂ ਸਰਕਾਰਾਂ ਮਨਾ ਰਹੀਆਂ ਨੇ ਇਹ ਦਿੱਕਤ ਕਿੰਨੇ ਪਾਈ 1900 ਦੇ ਲੇਵੇ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸੀ ਜਿਨੇ ਇਹ ਜਿੱਦ ਕੀਤੀ ਕਿ ਮੈਂ ਹੀ ਮਨਾਉਣੀ ਆ 300 ਸਾਲਾ ਸ਼ਿਹਾਰ ਦੀ ਜੀ ਨਾ ਉਹਨੇ ਕਾਲ ਤੱਕ ਦਾ ਰੁਤਬਾ ਰਹਿਣ ਦਿੱਤਾ ਨਾ ਪ੍ਰਬੰਧਕ ਕਮੇਟੀ ਦਾ ਰਹਿਣ ਦਿੱਤਾ ਆਪਣੀ ਜਿੱਦ ਪੁਕਾਈ ਆਪੇ ਬਣਾਈ ਤੇ ਆਰਐਸਐਸ ਨੂੰ ਵੀ ਬਣਵਾਈ ਆਰਐਸਐਸ ਨੇ ਵੀ ਬਣਾਈ ਦੰਸੋ ਫਾਰਸ਼ਤਾ ਉਹਨਾਂ ਨੇ ਬਕਾਇਦਾ ਆਪਣੇ ਸੋਵੀਨਾਰ ਕੱਢੇ ਜੀ ਜਿਨ੍ਹਾਂ ਸੋਵੀਨਾਰਾਂ ਤੇ ਬੜੀਆਂ ਮੈਂ ਸਬਦਾਂ ਨਿੰਦਨ ਯੋਗ ਸਾਡੇ ਲਈ ਜਿਹੜੀਆਂ ਪ੍ਰੇਰਨਾ ਦਾ ਇੱਕ ਸਾਖੀਆਂ ਆਈਆਂ ਜਿਨ੍ਹਾਂ ਸੋਵੀਨਾਰਾਂ ਤੇ ਭਾਈ ਮਤੀ达ਸ ਨੂੰ ਤਿਲਕ ਲਗਾਇਆ ਤੇ ਧਾਰੀ ਕੱਟੀ ਤੇ ਗੱਲ ਚ ਮਾਲਾ ਪਾ ਕੇ ਪਿੱਛੇ ਚੱਕਰ ਬਾ ਕੇ ਸਤਿਗੁਰੂ ਮਤੀ达ਸ ਸ਼ਰਮਾ ਲਿਖਿਆ ਹੋਇਆ ਅੱਛਾ ਇਹ ਦੇ ਇਹ ਦੇ ਆਕਾ ਦੇ ਪਿਓ ਦੇ ਰਾਜ ਕੋਇਆ ਇਹ ਤਾਂ ਮਤਲਬ ਸਾਇਤ ਕੈਲੋ ਛੱਪਿਆ ਗਿਆ ਉਸ ਟਾਈਮ ਅੱਛਾ ਜੀ ਉਹ ਉਹ ਹੋ ਸਕਦਾ ਸੀ ਉਹ ਉਹ ਬੜੇ ਬੜਾ ਚੰਗੀਤ ਰਾਇ ਨੂੰ ਸਮਝਾਇਆ ਕਿ ਸਰਦਾਰ ਸਾਹਿਬ ਤੁਹਾਡੀ ਅਜ ਮੀਲੀ ਪਾ ਗਿਆ ਤੁਸੀਂ ਸਰਕਾਰ ਦੇ ਸੀਐਮਓ ਤੁਹਾਨੂੰ ਇਥੇ ਚਿੱਟੀ ਪਾ ਗੋੜਾ ਵੀ ਹੋਣਾ ਉਹਨੂੰ ਕਿਤਾ ਰੋਕਾਂਗੇ ਅਸੀਂ ਜੀ ਪਰ ਉਸ ਬੰਦੇ ਦਾ ਦਿਮਾਗ ਖਰਾਬ ਹੋ ਜਾ ਉਹਦੇ ਨਾਮ ਨੇ ਕਾਲ ਤੱਕ ਦੀ ਪੁਆ ਕੀਤੀ ਨਾ ਪ੍ਰਬੰਧਕ ਕਮੇਟੀ ਦੀ ਕੀਤੀ ਨਾ ਸਾਡੀਆਂ ਰਵਾਇਤਾਂ ਦੀ ਕੀਤੀ ਅੱਜ ਇਹ ਕਿਹੜਾ ਉਪਦੇਸ਼ ਦੇ ਰਿਹਾ ਹੈ ਕਿਹਨੂੰ ਦੇ ਰਿਹਾ ਹੈ ਇਹ ਕੰਡੇ ਚੁਗੇ ਆਪਣੇ ਵਡਿਆਂ ਦੇ ਬੀਜੇ ਹੋਏ ਓਏ ਆਪਣੇ ਜਿਹੜੀ ਮਰਿਆਦਾ ਜਾਂ ਸਲਾਹਤ ਆ ਉਹ ਪੰਥ ਦੇ ਨੇ ਪ੍ਰਕਾਸ਼ ਸਿੰਘ ਬਾਦਲ ਜਾਂ ਉਹਦੇ ਪਰਿਵਾਰ ਦੇ ਨਹੀਂ ਇਹ ਗੁਰਗੱਜ ਸਿੰਘ ਨੂੰ ਸਮਝਣਾ ਚਾਹੀਦਾ ਆਪ ਜੀ ਸਿੱਧੇ ਸ਼ਬਦਾਂ ਚ ਕਹਿ ਰਹੇ ਹੋ ਵੀ ਉਹ ਨੌਕਰੀ ਕਰਦਾ ਪਿਆ ਯਾ ਬਾਦਲਾ ਦੀ ਨੌਕਰੀ ਕਰਦੇ ਆ ਪਿਆਪਾ ਕਹ ਲਈਏ ਯਾਨੀ ਹਰਪ੍ਰੀਤ ਸਿੰਘ ਉਹਨਾਂ ਨੇ ਗਿਆਨੀ ਰਗਵੀਰ ਸਿੰਘ ਉਹਨਾਂ ਨੇ ਉਹਨਾਂ ਨੇ ਵੀ ਉਹਨਾਂ ਦੀ ਨੌਕਰੀ ਕੀਤੀ ਨੌਕਰੀ ਕਰਦੇ ਹੋਰ ਕੀ ਕਰਦੇ ਸੂ ਨੌਕਰੀ ਕਰਦੇ ਤਾਂ ਹੀ ਤੋਂ ਗੱਡੀਆਂ ਲੈਂਦੇ ਆ ਤੇ ਤਨਖਾਹਾਂ ਵਾ ਲੈਂਦੇ ਆ ਪੇ ਲੈਂਦੇ ਆ ਆਪਣੀ ਸਾਈਨ ਕਰਕੇ ਨੌਕਰੀ ਨਹੀਂ ਤੇ ਹੋਰ ਕੀ ਹੈ ਹੋਰ ਹੈ ਕਿ ਆ ਤੁਸੀਂ ਦੱਸਦੇ ਹੋ ਬੰਦਾ ਜਿਹੜਾ ਜਿਹੜਾ ਉਹ ਨਹੀਂ ਤੇ ਤੁਸੀਂ ਦੱਸ ਦਿਓ ਕੀ ਆ ਉਸ ਅਹੁਦੇ ਤੇ ਆ ਕੇ ਬਹਿ ਜਾਏ ਕਾਲ ਤੱਕ ਦੇ ਜੋ ਆ ਮੈਂ ਕਹਿੰਦਾ ਬੈਠੇ ਨੇ ਜਿਹੜੇ ਉਹਨਾਂ ਬਾਰੇ ਤੁਸੀਂ ਦੱਸ ਦਿਓ ਕੀ ਆ ਮੈਂ ਕਹਿੰਦਾ ਜੀ ਉਸ ਨੂੰ ਆਮ ਬੰਦਾ ਜਿਹੜਾ ਸਾਡੇ ਵਰਗਾ ਬੰਦਾ ਆ ਮੈਂ ਇਹ ਦੱਸ ਰਿਹਾ ਜਥੇਦਾਰ ਸਾਹਿਬ ਅਸੀਂ ਤਾਂ ਉਹਨੂੰ ਧਾਰਮਿਕ ਤੁਤਬਾ ਬਹੁਤ ਉੱਚਾ ਦੇਖਦੇ ਆਂ ਅਸੀਂ ਉਹਨਾਂ ਦਾ ਤੁਸੀਂ ਦੇਖੀ ਜਾਓ ਸਾਡੇ ਮੱਝ ਤਾਂ ਬਹੁਤ ਸ਼ਰਦਾ ਹੀ ਲੱਗਿਆ ਉਹਨਾਂ ਲਈ ਕੀ ਦੇਖੀ ਜਾਓ ਤੁਹਾਡੇ ਦੇਖਣ ਕਰਕੇ ਤੁਹਾਡੀ ਸ਼ਰਦਾ ਕਰਕੇ ਤੇ ਪਾਪ ਹੋ ਰਿਹਾ ਤੁਸੀਂ ਤੇ ਸਰ ਰੋਡ ਸਿੰਘ ਨੂੰ ਜਥੇਦਾਰ ਮੰਨੋਗੇ ਤੁਸੀਂ ਤੇ ਮੱਸੀ ਰੰਗੜਾ ਉਹਨੇ ਗੁਰੂ ਰਾਮਦਾਸ ਜੀ ਦਾ ਫਾਮਾਨ ਲੋ ਮਤਲਬ ਕਿ ਇਹ ਸਿੱਖ ਕੌਮ ਇਸ ਤੇ ਉੱਠ ਕੇ ਇਤਰਾਜ਼ ਕਰੇ ਕੰਨੇ ਹੋ ਤੁਸੀਂ ਇਹਨਾਂ ਤੇ ਕਦ ਹੋ ਗਈ ਜੀ ਹਾਂ ਨਾ ਕਰੇ ਨਾ ਕਰੇ ਕੋਈ ਗੱਲ ਨਹੀਂ ਤੁਸੀਂ ਜਿੱਦ ਤੱਕ ਠੀਕ ਸੰਦੇ ਚਲਾਈ ਜਾਓ ਪਰ ਮੈਂ ਤੁਹਾਨੂੰ ਗੱਲ ਦੱਸ ਦਿੱਤੀ ਅੱਗੇ ਚਲੋ ਜੀ ਸੋ ਸਵਾਲ ਇਹੀ ਹੈ ਕਿ ਫਿਰ ਮਤਲਬ ਹੁਣ ਹੁਣ ਕਿੱਥੇ ਆਪਣਾ ਕੌਮ ਪੰਥ ਹੁਣ ਕਿੱਥੇ ਹੈ ਹੁਣ ਕਿਉਂ ਨਹੀਂ ਇਹਨਾਂ ਨੂੰ ਹਟਾਉਣ ਦੀ ਫਿਰ ਕਰਦੇ ਪਏ ਆਵਾਜ਼ ਕਿਉਂ ਨਹੀਂ ਉੱਠ ਰਹੀ ਕਿੰਨਾ ਆਵਾਜ਼ ਠਾਈ ਦੀ ਦਿੱਤੀ ਵਾਜ ਕਿਤਾ ਉਠਾਈ ਜਾਂਦੀ ਤੁਸੀਂ ਲੱਗੇ ਹੋਏ ਤੁਸੀਂ ਟੰਡੋਰਾ ਪਿੱਟ ਰਹੇ ਹੋ ਪੰਥਕ ਅਕਾਲੀ ਰਾਹ ਲੱਗੀ ਹੋਈ ਹੈ ਬਾਕੀ ਸਾਡੀਆਂ ਜਥੇਬੰਦੀਆਂ ਹੋਰ ਕਿੱਥੇ ਨੇ ਉਹ ਹਦ ਹੋ ਗਈ ਜਥੇਬੰਦੀਆਂ ਪਿੱਟ ਪਿੱਟ ਕੇ ਮਰ ਗਿਆ ਤੁਹਾਨੂੰ ਦੱਸਿਆ ਇਹ ਨਹੀਂ ਦੱਸ ਕੀ ਕਰੀਏ ਅਸੀਂ ਕੀ ਕਰ ਸਕਦੇ ਆ ਇਹ ਰੋ ਮਕਾਨ ਲਾਓ ਸੈਂਟਰ ਸਰਕਾਰ ਦੀ ਜਿਹੜੇ ਇਲੈਕਸ਼ਨ ਨਹੀਂ ਕਰਾਉਣ ਦੇਈ ਜਿਹਨਾਂ ਨੇ ਧੱਕੇ ਨਾਲ ਕਬਜ਼ਾ ਕਰਾਇਆ ਬਾਦ ਅੱਲਾ ਆਜੀ ਰੇਟ ਚ ਭਾਵੇਂ ਚਲੋ ਆ ਪਾਰਟੀ ਦੀ ਆਪਾਂ ਗੱਲ ਕਰੀਏ ਹਾਸ਼ੀਏ ਤੇ ਬੈਠਾ ਸ਼੍ਰੋਮਣੀ ਕਾਲੀ ਦਲ ਨਵੀਂ ਭਰਤੀ ਮੋਹਿਮ ਚਲਦੀ ਪਈ ਹੈ ਉਹ ਉਹਦੇ ਨਾਲ ਕੋਈ ਵੱਡਾ ਸੁਧਾਰ ਹੋਏਗਾ ਉਹ ਬਾਤ ਹੀ ਗੱਲ ਹੈ ਪਹਿਲਾਂ ਇਸ ਵਿਸ਼ੇ ਤੇ ਗੱਲ ਕਰਦੇ ਚਲੋ ਕਿਸੇ ਵਿਸ਼ੇ ਤੇ ਅਸੀਂ ਕਰ ਰਹੇ ਸੀਗੇ ਬਈ ਪੁਰਾਣਾ ਜੋ ਆਪਾਂ ਸੁਣਦਾ ਆ ਰਹੇ ਹਾਂ ਕਹਿੰਦੇ ਜੀ ਪਹਿਲਾਂ ਇਹ ਥੜਾ ਸਾਹਬ ਹੁੰਦਾ ਸੀ ਫਿਰ ਬੁੰਗਾ ਸਾਹਬ ਹੁੰਦਾ ਸੀ ਫਿਰ ਅਕਾਲ ਤਖਤ ਬਣਿਆ ਸਮੇਂ-ਸਮੇਂ ਤੇ ਜਿਹੜੇ ਨਾਮ ਤੇ ਬਦਲਾਅ ਹੋਏ ਸੀ ਇਹ ਕਿੱਦਾਂ ਆਏ ਸ੍ਰੀ ਸਾਹਿਬ ਜੋ ਕੁਝ ਵੀ ਹੈਗਾ ਉਸਦੀ ਹਿਸਟਰੀ ਚਾਹ ਤੇ ਸਾਡੀ ਸੰਗਤ ਦੇ ਰੂਪ ਰੂਪ ਉਹਦੇ ਵਿੱਚ ਨਵੀਆਂ ਗੱਲਾਂ ਕਰਨ ਦਾ ਕੋਈ ਮਜਾ ਨਹੀਂਗਾ ਗੱਲ ਤੇ ਗਾਜੇ ਸਿੰਘ ਦੀ ਕਰੋ ਉਹ ਕੀ ਕਹਿ ਰਿਹਾ ਜੀ ਸਾਡੀ ਕੌਮ ਨੂੰ ਤੇ ਉਹ ਕਹਿ ਰਿਹਾ ਉਹਨੂੰ ਕੋ ਹੱਕ ਹੈ ਉਹ ਉਹ ਜਿਹੜਾ ਉਪਦੇਸ਼ ਦੇ ਰਿਹਾ ਕਦੀ ਕਿ ਕਿ ਮੁਕਤੀ ਪਾ ਰਹੇ ਕਿ ਤੁਸੀਂ ਅਬਰਤਾਰੀ ਦੇ ਤੁਸੀਂ ਫਲਾਣੇ ਦੀ ਢੀਗੜੇ ਨਹੀਂ ਇਹ ਇਹ ਨੇ ਦੰਗੀ ਦੁਕਾਨ ਖੋਲੀ ਆ ਕੋਈ ਜਿਹੜਾ ਚੀਪ ਚੀਪ ਖਾਲਸਾ ਦੀਵਾਨ ਨੂੰ ਜਿਹੜਾ ਉਹਨਾਂ ਨੇ ਕਿਹਾ ਵੀ ਇੱਕ ਮਹੀਨੇ ਛੱਕ ਕੇ ਆਓ ਅੰਮ੍ਰਿਤ ਇਹ ਇਹ ਜਿਨ੍ਹਾਂ ਨੇ ਖਾਲਸਾ ਕਾਲਜ ਤੇ ਕਬਜ਼ਾ ਕਰ ਲਿਆ ਯੂਨੀਵਰਸਿਟੀ ਬਣਾ ਕੇ ਉਸ ਉਸ ਅਥਾਰਟੀ ਨੂੰ ਕਹੂਗਾ ਪ੍ਰਬੰਧਨ ਕਰਕੇ ਆਓ ਦਾੜੀਆਂ ਕਾਲੀਆਂ ਕਰਨੀਆਂ ਬੰਦ ਕਰੋ ਤੁਸੀਂ ਕੌਮ ਦੀ ਪ੍ਰਾਪਰਟੀ ਕਿਉਂ ਖੋਲੀ ਆ ਉਥੇ ਦੀਆਂ ਅੱਖਾਂ ਬੰਦ ਨੇ ਕਾਲਾ ਚਸ਼ਮਾ ਲਾਇਆ ਜਾਂ ਮਤ ਮਾਰੀ ਗਈ ਆ ਕਿਉਂ ਨਹੀਂ ਬੋਲਦਾ ਕਿਉਂਕਿ ਮਜੀਠਿਆ ਪਵਾਰ ਦੇ ਕਬਜ਼ੇ 'ਚ ਉਹ ਬਾਦਲ ਦੇ ਸੌਹਰੇ ਕੋਲ ਆ ਉਹ ਸੋਹ ਸਮਰਦੇ ਬਾਪੂੜਾ ਜਿਹਨੂੰ ਕਹਿੰਦਾ ਤੂੰ ਮਾਝੇ ਦੀ ਤੇ ਮੈਂ ਵੀ ਮਾਝੇ ਦਾ ਉਹ ਜਿਹੜੀ ਮਾਝੇ ਦੀ ਭੈੜਿਆ ਉਹਨੂੰ ਅੰਮ੍ਰਿਤ ਛਕਾ ਲਿਆ ਨੇ ਅੱਜ ਜਿਹੜੀਆਂ ਜਿੰਨੀਆਂ ਵੀ ਸੰਸਥਾਵਾਂ ਨੇ ਇਸ ਪਰਿਵਾਰ ਕੋਲ ਨੇ ਤੇ ਕਿੰਨੂ ਅਮਰਤ ਭਾਰਨ ਕਰਦੀ ਉਸ ਹਦਾਇਤ ਦੇ ਰਿਹਾ ਕੀ ਸਮਝੀ ਤੁਸੀਂ ਇਹ ਆਪਜੀ ਵੀ ਇਸ ਉਹਦੇ ਤੇ ਰਹੇ ਹੋ ਇਹ ਜ਼ਿੰਮੇਵਾਰੀ ਤੁਸੀਂ ਵੀ ਨਿਭਾਈ ਹੋਈ ਹੈ 1969 ਦੌਰ ਚ ਉਹ ਇੱਕ ਅਸੀਂ ਜਿਹੜੀ ਜ਼ਿੰਮੇਵਾਰੀ ਨਿਭਾਈ ਨਾ ਉਹ ਸੇ ਆਗਤ ਸਾਡੇ ਹੱਥ ਸਾਡੇ ਪਏ ਨੇ ਮੈਂ ਉਹ ਵੀ ਤੁਹਾਨੂੰ ਦੱਸ ਰਿਹਾ ਕਿ ਮੇਰੇ ਨਵੇਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਸੀ ਜਿਹੜਾ ਕਹਿੰਦਾ ਨਾ ਮੈਂ ਮਨਾਉਂਗਾ ਅੱਜ ਸੀਆ ਮਨਾਉਂਗਾ ਉਹਨੇ ਮਨਾਈ ਨਾਲੋਂ ਨੇ ਭਾਈਵਾਈ ਪਾੜੀ ਆਰਐਸਐਸ ਨੇ ਉਹਨਾਂ ਨੇ ਵੀ ਮਨਾਈ ਰੋਕਿਆ ਕਿਸੇ ਨੇ ਤੁਸੀਂ ਇਹ ਕਹਿ ਰਹੇ ਹੋ ਕਿ 25 26 ਸਾਲ ਪਹਿਲਾਂ ਇਹ ਘਾਟ ਸ਼ੁਰੂ ਹੋ ਗਿਆ ਸੀ ਸ਼ੁਰੂ ਹੋ ਗਿਆ ਨਹੀਂ ਮੈਂ ਦੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ ਹੂੰ ਤੁਸੀਂ ਇਹਦਾ ਪਹਿਲਾਂ ਸਟੱਡੀ ਕਰਕੇ ਤੇ ਫਿਰ ਗੱਲ ਕਰੋ ਨਹੀਂ ਨਹੀਂ ਸਟੱਡੀ ਤਾਂ ਜਿਹੜੀ ਮੇਰੀ ਹੈ ਮੈਂ ਕਰ ਰਿਆ ਜੀ ਉਸੇ ਦੱਖ ਨੂੰ ਕੀ ਪ੍ਰਮਾਣ ਦੀ ਲੋੜ ਹੈ ਜੋ ਕੁਝ ਹੋ ਚੁੱਕਾ ਹੈ ਤੁਹਾਡੇ ਸਾਹਮਣੇ ਨਜ਼ਰ ਚ ਹੋ ਚੁੱਕਾ ਉਹੀ ਬਾਦਲ ਫਿਰ ਕਹਿੰਦਾ ਨਹੀਂ ਤੁਸੀਂ ਨਹੀਂ ਮਨਾ ਸਕਦੇ ਕੈਪਟਨ ਮਰਿੰਦਰ ਸਿੰਘ ਨੂੰ ਇਹ ਬਾਗਲ ਦੇ ਬਾਪ ਵੀ ਮਰਿਆ ਦਾ ਉਹਦੇ ਪਰਿਵਾਰ ਦੀ ਮਰਿਆਤਾ ਹੈ ਜੇ ਕੌਮ ਦੀਆਂ ਸਾਡੀ ਸੇਖ ਕੌਮ ਦੇ ਸੁਭਾਤ ਨੇ ਕੌਮ ਦੀਆਂ ਰੁਵਾਇਤਾਂ ਨੇ ਤੇ ਉਹਨਾਂ ਜੇ ਖਰਾਬਤ ਰਿਆ ਇਹ ਸਰਕਾਰੀ ਸਿਸਟਮ ਨਾਲ ਕੱਪੜੇ ਕਰਕੇ ਗੁਰੂ ਘਰ ਨਹੀਂ ਚੱਲਣੇ ਕੀ ਸਮਝਦੇ ਹੋ ਪਰ ਪੁਸਤਖਿਆਰ ਹੋਕਾ ਦੇ ਹੀ ਰਹੇ ਹੋ ਇਹ ਮੁਕਤ ਕਰਨ ਦਾ ਇਹਨਾਂ ਚੀਜ਼ਾਂ ਤੋਂ ਜੋ ਇਹ ਮੁਕਤ ਕਰਨ ਦਾ ਇੱਕੋ ਇੱਕ ਤਰੀਕਾ ਹੈ ਕਿ ਦੀ ਦੀ ਸੈਂਟਰ ਸਰਕਾਰ ਉਹ ਅਕਲ ਕਰੇ ਸੇਕ ਕੌਮ ਨੂੰ ਉਹਦਾ ਬਣਦਾ ਜਮਹੂਰੀਅਤ ਬਖਾਲ ਕਰਨ ਦਾ ਹੱਕ ਦੇਵੇ ਇਲੈਕਸ਼ਨ ਹੋਣ ਪੰਜਾਬ ਸਰਕਾਰ ਵੀ ਆਪਣਾ ਅਸਰ ਦਿਖਾਵੇ ਆਪਣੀ ਤਾਕਤ ਦਿਖਾਵੇ ਤੇ ਪੁੱਛੇ ਸੈਂਟਰ ਸਰਕਾਰ ਨੂੰ ਤੇ ਜੇ ਹਰਿਆਣਾ ਸਰਕਾਰ ਕਰਵਾ ਸਕਦੀ ਪ੍ਰਬੰਧਕ ਕਮੇਟੀ ਦੇ ਐਕਸ਼ਨ ਨੂੰ ਕਿਉਂ ਨਜਾਜ਼ ਇਹ ਅਸੀਂ ਕੋਈ ਕਰਾ ਸਕਦੇ ਪੰਜਾਬ ਸਰਕਾਰ ਨੂੰ ਵੀ ਇਹ ਚਾਹੀਦਾ ਹੈ ਕਿ ਉਹ ਉਹ ਸਾਡੀ ਫੌਮ ਲਈ ਪੰਜਾਬ ਲਈ ਕੁਝ ਕਰੇ ਹਾਲਾਂਕਿ ਗੜਗਾਜੂਣਾ ਦੀ ਨਿਯੁਕਤੀ ਦੇ ਸਵਾਲ ਉੱਠ ਰਹੇ ਨੇ ਕਹੀ ਜਾਂਦਾ ਵੀ ਉਹ ਸਲਾਇਕ ਨਹੀਂ ਹੈਗੇ ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਤੁਸੀਂ ਮੈਂ ਇਹ ਕਹਿਣਾ ਚਾਹ ਰਿਹਾ ਤੁਹਾਡੀ ਨਜ਼ਰਾਂ ਦੇ ਵਿੱਚ ਤੁਹਾਡੀ ਨਜ਼ਰ ਤੁਹਾਡੀ ਨਜ਼ਰਾਂ ਦੇ ਵਿੱਚ ਕੀ ਪੈਮਾਨਾ ਕੀ ਹੋਣਾ ਚਾਹੀਦਾ ਜੇ ਹੁਣ ਕਿਸੇ ਪੁਮਾਨੇ ਭਾਈ ਸਾਹਿਬ ਸਿੱਖ ਪੰਥ ਨੂੰ ਸਾਰੀਆਂ ਗੱਲਾਂ ਦਾ ਪਤਾ ਬੱਚੇ-ਬੱਚੇ ਨੂੰ ਪਤਾ ਜੇ ਪੁਮਾਨੇ ਦਾ ਨਾਮ ਪਤਾ ਹੁੰਦਾ ਸ਼ਹੀਦ ਸ਼ਹੀਦ ਪਰਿਵਾਰਾਂ ਚ ਉਹ ਕਹਿੰਦੇ ਬੜੀ ਘਾਲਣਾ ਘਾਲੀ ਆ ਉਹਨਾਂ ਨੇ ਬਹੁਤ ਘਾਲਣਾ ਘਾਲੀ ਆ ਤੁਸੀਂ ਉਹਦਾ ਪ੍ਰਚਾਰ ਕਰਿਆ ਕਰੋ ਟੀਵੀ ਤੇ ਲਾ ਜਾ ਕੇ ਉਹਨੂੰ ਮੱਥਾ ਟੇਕਦਾ ਦਿਖਾਇਆ ਕਰੋ ਇਹ ਘਾੜਣਾ ਹੋਰ ਨਹੀਂ ਕੋਈ ਘਾਲ ਸਕਿਆ ਤੇ ਇਹਦੇ ਤੋਂ ਬਣਾ ਘਾਲ ਵੀ ਕੋਈ ਨਹੀਂ ਸਕਦਾ ਤੇ ਚਲੋ ਜੇ ਉਹਨੂੰ ਕੋਈ ਉਹ ਉਸ ਨੂੰ ਉਹ ਗਲਤ ਕੋਈ ਫਾਇਦਾ ਨਾ ਬਹਾਉਤੇ ਅਸੀਂ ਧੰਨਵਾਦ ਕਰਾਂਗੇ ਜੀ ਜਾ ਰਹੇ ਨੇ ਦੂਰ ਦੂਰ ਕੜਗਾਚਾਬ ਹੋਰ ਜਿਹੜੇ ਕਹਿੰਦੇ ਵੀ ਮੈਂ ਅਜੇ ਸਿੱਖਾਂ ਦੇ ਘਰ ਵੀ ਜਾ ਰਿਹਾ ਜਿਨ੍ਹਾਂ ਘਰ ਅੱਜ ਤੱਕ ਕੋਈ ਬੜਿਆ ਨਹੀਂ ਪ੍ਰਸ਼ਾਦਾ ਪਾਣੀ ਛੱਕ ਰਹੇ ਨੇ ਅਕਾਲ ਤਖਤ ਦੇ ਜਥੇਦਾਰ ਤੇ ਇਹ ਕਾਰਜ ਇਹ ਹੁਣ ਪ੍ਰਾਪਤੀ ਹੈ ਕੋਈ ਇਹ ਜਥੇਦਾਰ ਦੀ ਪ੍ਰਾਪਤੀ ਹੈ ਕੋਈ ਉਹ ਕਹਿੰਦੇ ਅੱਜ ਤੱਕ ਕਿਸੇ ਨੇ ਨਹੀਂ ਕਰਿਆ ਇਦਾਂ ਨਹੀਂ ਜੇ ਨੇ ਕੋਈ ਕਰਿਆ ਕਿਸੇ ਨੇ ਤੇ ਇਹ ਪ੍ਰਾਪਤੀ ਹੋ ਗਈ ਉਹਦੀ ਉਹ ਤਾਂ ਇਹ ਦੱਸ ਰਹੇ ਚਲੋ ਫਿਰ ਉਹ ਨੂੰ ਪ੍ਰਚਾਰੋ ਚੰਗੀ ਤਰ੍ਹਾਂ ਨੂੰ ਕੌਮ ਨੂੰ ਦੱਸੋ ਤਾਂ ਕਿ ਉਹਦਾ ਕੋਈ ਦੁਕਾਨ ਤੇ ਆਵੇ ਉਹਦੀ ਸੌਦਾ ਲੈਣ ਸਾਹ ਤਾਂ ਸਮਝਾਉਣੀ ਜਿਹੜੀਆਂ ਗੱਲਾਂ ਤੁਸੀਂ ਕਰਦੇ ਜੋ ਨਹੀਂ ਤੇ ਹੋਰ ਕੋਈ ਗੱਲ ਬਾਤ ਨਹੀਂ ਹੋਰ ਤਾਂ ਚਲੋ ਚੱਲ ਹੀ ਰਹੀਏ ਗੱਲ ਬਾਤ ਤਾਂ ਜੀ ਆਪਣੀ ਐ ਤੇ ਐਸਜੀਪੀਸੀ ਇਹ ਇਹਨੂੰ ਛੱਡ ਦਿਓ ਇਹਨੂੰ ਛੱਡ ਦਿਓ ਜਿਹੜਾ ਗੜਗਾਜ ਸਿੰਘ ਦੀ ਜਿਹੜੀ ਤੁਸੀਂ ਉਹ ਤੋ ਅਨੁਐਨਾ ਕਵੀਰ ਮੋਤਾ ਨਹੀਂ ਲੱਗਦਾ ਇਹ ਪੰਥ ਲਈ ਕੌਮ ਲਈ। ਮੈਂ ਕਹਦੀ ਇਹਨਾਂ ਗੱਲਾਂ ਨੂੰ ਕੋਈ ਫਾਇਦਾ ਐ ਮੈਂ ਗੱਲਾਂ ਕਰੂੰ। ਉਹ ਪਾਤ ਤਾ ਨਿਕਲਣਾ ਇਹਨਾਂ ਗੱਲਾਂ ਚ। ਪਾਣੀ ਨੇ ਡੜਕਿਆ ਕੁਛ ਨਿਕਲਿਆ ਕੋਈ। ਕੋਕਰ ਨੀਰ ਬਰੋ ਲਈਏ ਮਾਕਰ ਨਹੀਂ ਰੀਸੇ ਪਾਣੀ ਡੜਕਿਆ ਤੇ ਮੱਖਣ ਨਿਕੜਦਾ। ਇਹਨਾਂ ਗੱਲਾਂ ਨਾਲ ਕੋਈ ਫਾਇਦਾ ਹੋਸੀ ਹੀ ਬੇਕਰ ਗਿਆ। ਜਨਾਜ ਆਊਗਾ ਤਾਂ ਫੇਰ ਸ਼ੀਰ ਭੁੱਖਾ ਮਰ ਜਾਣਾ ਸੀ, ਪਰਿਵਾਰ ਭੁੱਖਾ ਮਰ ਜਾਣਾ ਸੀ। ਉਹਨਾਂ ਲੋ ਉਹਨਾਂ ਦਾ ਸਨਮਾਨ ਨਹੀਂ ਸੀ ਹੋਣਾ। ਕੀ ਹੋ ਜਾ ਸੀ ਤੇ ਇਹ ਇਹ ਪ੍ਰਵਾਨ ਚੜ ਗਿਆ ਸ਼ੀਰ ਦੇ ਘਰ ਜਾਣ ਨਾਲ ਕਰਕੇ ਇਹ ਤਾਂ ਇਦਾਂ ਦਿਖਾ ਰਹੇ ਕਹਿੰਦੇ ਪਹਿਲਾਂ ਤਾਂ ਇੰਨਾ ਵੀ ਨਹੀਂ ਕੀਤਾ ਮੈਂ ਕਿਹਾ ਦਿਖਾਈ ਜਾਣ ਤੁਸੀਂ ਕੋਈ ਮਸਲੇ ਤੇ ਆਉਗਾ ਉਹ ਗੱਲ ਕਰੋ ਜਿੱਦਾਂ ਕੌਮ ਨੂੰ ਕੋਈ ਫਾਇਦਾ ਹੋਵੇ ਜਿੱਦਾਂ ਮੈਂ ਮੈਂ ਉਹੀ ਉਸੇ ਗੱਲ ਤੇ ਆ ਰਿਹਾ ਹਾਂ ਉਸੇ ਸਵਾਲ ਤੇ ਆ ਰਿਹਾ ਫਿਰ ਕੌਮ ਦੀ ਆਪਾਂ ਚੜ੍ਹਦੀ ਕਲਾ ਸਿੱਖ ਪੰਥ ਦੀ ਇੱਕਜੁਟਤਾ ਦੀ ਏਕਤਾ ਦੀ ਗੱਲ ਆ ਲਈ ਜੇ ਜਥੇਦਾਰ ਨਹੀਂ ਕੁਝ ਕਰਦੇ ਲੱਗ ਰਹੇ ਆਪਾਂ ਨੂੰ ਤੇ ਫਿਰ ਕੀ ਬਣੇਗਾ ਅੱਗੇ ਇਹ ਸਾਰਾ ਕੁਝ ਠੀਕ ਬਣੂਗਾ ਤੁਸੀਂ ਇਸ ਵਿਸ਼ੇ ਤੇ ਗੱਲ ਕਰੋ ਜਿਹੜੀ ਜਿਹੜੀ ਗਰਮ ਆਇਆ ਤੁਸੀਂ ਉਹ ਇਹ ਜਿਹੜਾ ਇਹ ਵਿਗੜਗਾ ਜੇ ਸਗਨੇ ਸਾਡੀ ਕੌਮ ਨੂੰ ਪਾਰ ਨਹੀਂ ਲਾਉਣਾ ਤਾਂ ਬਿਲਕੁਲ ਮਤਲਬ ਨੌਨ ਡਿਜ਼ਰਵਿੰਗ ਬੰਦੇ ਆ ਲੱਗਦੇ ਨੇ ਉਹ ਕੋਈ ਗੱਲ ਕੋਈ ਕੋਈ ਮਤਲਬ ਦੀ ਗੱਲ ਹੈ ਅੱਛਾ ਹੁਣ ਜਿਹੜੇ 50 ਬੰਦੇ ਦੀ ਗੱਲ ਕਰੋਗੇ ਇਹ ਬੰਦੇ ਦੀ ਗੱਲ ਕਰੋ ਉਹਦੀ ਕੋਈ ਉਹਦੀ ਔਕਾਤ ਹੋਵੇ ਉਹਦੀ ਗੱਲ ਕਰੋ ਤੁਸੀਂ ਕੀ ਟਾਈਮ ਵੇਸ ਕਰ ਅੱਛਾ ਸਰਕਾਰ ਜਿੱਥੇ ਜਿਹੜਾ ਅਸੀਂ ਕਹਿ ਰਿਹਾ ਆ ਆਪਾਂ ਇਹ ਵੱਡੇ ਦਿਹਾੜੇ ਜਿਹੜੇ ਆਪਾਂ ਮਨਾਵਾਂਗੇ ਦੇਖੋ ਇਹ ਪਰ ਮੈਂ ਦੱਸਿਆ ਵੀ ਜਿਹੜੀਆਂ ਪਿਰਤਾਂ ਪਾਈਆਂ ਨੇ ਪ੍ਰਕਾਸ਼ ਸਿੰਘ ਬਾਦਲ ਤੇ ਉਹਦੇ ਪਰਿਵਾਰ ਨੇ ਉਹ ਪਿਰਤਾਂ ਦੇ ਉੱਤੇ ਹੀ ਚੱਲਣ ਡਏ ਨੇ ਉਹ ਤੇ ਉਹਨੇ ਸਾਡੀ ਕੌਮ ਦਾ ਸਭ ਤੋਂ ਸਰਵਉੱਚ ਤਖਤ ਸੀਗਾ ਉਹਦਾ ਅਪਮਾਨ ਕੀਤਾ ਸੀ ਇਹ ਕੰਮ ਕਰਕੇ ਜੀ ਉਥੋਂ ਮਨਾ ਕੀਤਾ ਗਿਆ ਸੀ ਇਹਨੇ ਉਥੇ ਐ ਜੱਜਦਾਰ ਮੈਨੂੰ ਲਾਇਆ ਪਾਸੇ ਕੀਤਾ ਕਾਲ ਤੱਕ ਤੋਂ ਤੇ ਐਜ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਚੌੜਾ ਨੂੰ ਲਾਇਆ ਬਿਲਕੁਲ ਜੀ ਲਾ ਕੇ ਆਪ ਦੱਸਿਆ ਕਿ ਮੈਂ ਮਨਾਉਣਾ ਰੋਕੋ ਕੌਣ ਰੋਕਦਾ ਤੇ ਆ ਜੋ ਆ ਜੋ ਦੂਸਰੇ ਨੂੰ ਕਿਵੇਂ ਰੋਕ ਸਕਦਾ ਦੂਸਰੀ ਸਰਕਾਰ ਦੇ ਸੀਐਮ ਨੂੰ ਕਿਵੇਂ ਰੋਕ ਸਕਦਾ ਇਦੇ ਮੂੰਹ ਤੇ ਕੋ ਕਲਗੀ ਲੱਗੀ ਸੀ ਇਹ ਪ੍ਰਕਾਸ਼ ਸਿੰਘ ਬਾਦਲ ਜਾਂ ਉਹਦੇ ਪੁੱਤਰ ਤੇ ਕਲਗੀ ਲੱਗੀ ਜਿਹੜੀ ਇਹਨਾਂ ਤੇ ਨਹੀਂ ਲੱਗੀ ਖਾਸੀਅਤ ਕੀ ਆ ਵਜ੍ਹਾ ਸਮਝਣਾ ਚਾਹੀਦੀ ਕੋਮ ਸਮਝਣਾ ਚਾਹੀਦੀ ਆਜੇ ਕਿੰਨੂ ਪ੍ਰੈਕਸ਼ਨ ਦੇ ਰਿਹਾ ਆਜ ਆਜ ਅਮਰਤਪਾਨ ਕਰਕੇ ਆ ਫਲਾਣਾ ਕਰੇ ਇਕ ਸਾਡੀ ਮਰਿਆਦਾ ਹੈ ਸਾਡੇ ਗੁਰੂ ਦੀ ਮਰਿਆਦਾ ਹੈ ਕਿ ਕੋਈ ਸਿੱਖ ਜਾਂਦਾ ਤਿਆਰੀ ਕਰਕੇ ਜਾਂਦਾ ਕਿ ਮੈਂ ਜੀ ਅੰਮ੍ਰਿਤਧਾਰੀ ਹੋਣਾ ਚਾਹੁੰਦਾ ਪੰਜਾਂ ਸਿੱਖਾ ਕੇ ਪੇਸ਼ ਹੁੰਦਾ ਪਹਿਲੀ ਗੱਲ ਤੇ ਸਾਰੀ ਜ਼ਿੰਦਗੀ ਨਿਕਲ ਗਈ ਤੇ ਪਿਓ ਦੀ ਬਾਦਲ ਦੀ ਉਹ ਗਿਆ ਹੀ ਨਹੀਂ ਪੰਜਾਂ ਕੇ ਤੇ ਜੇ ਗਿਆ ਹੀ ਲੋਕਾਂ ਨੇ ਲਾਂਤਾਂ ਪਾਈਆਂ ਵੀ 300 ਸਾਲਾਂ ਤੱਕ ਤੂੰ ਮਨਾ ਰਿਆ ਪਰ ਪੰਜਾਂ ਅਗੇ ਤੂੰ ਪੇਸ਼ ਹੀ ਨਹੀਂ ਹੋਇਆ ਕਦੀ ਪੰਥ ਦਾ ਮਾਲਕ ਬਣਿਆ ਹੋਇਆ ਜ਼ਥੇਦਾਰ ਹਟਾ ਕੇ ਸਰਕਟ ਹਾਊਸ ਤੋਂ ਬਣਾਉਣ ਦੀ ਹਿੰਮਤ ਰੱਖਦਾ ਇਹ ਇਹ ਸਿੱਖ ਤੇ ਸਾਜਾ ਫਿਰ ਇਹ ਆਇਆ ਕੇਸਗੜ ਇਹਨੂੰ ਨਵਾ ਜੈਸਰ ਦਾ ਜਿਹੜਾ ਇਹਨੇ ਸਰਕਟ ਹਾਊਸ ਬਣਾਇਆ ਪੂਰਨ ਸਿੰਘ ਉਹ ਬਾਟਾ ਲੈ ਕੇ ਆਇਆ ਇਹਨੂੰ ਅੰਮ੍ਰਿਤਪਾਲ ਕੋਲ ਉਹਦੀ ਹਿੰਮਤ ਲਈ ਪਈ ਇਹਨੂੰ ਕਹਿ ਦਿੱਤੇ ਇੱਦਾਂ ਪਤਨੀ ਕਿਤੇ ਕਦੀ ਤੁਸੀਂ ਦੇਖਿਆ ਕੋ ਸਿੱਖ ਗੁਰੂ ਅੱਗੇ ਜਦੋਂ ਪੇਸ਼ ਹੁੰਦਾ ਹੈ ਤੇ ਆਪਣੀ ਧਰਮ ਪਤਨੀ ਨੂੰ ਉਹਦੀ ਮਰਜ਼ੀ ਅਨੁਸਾਰ ਘਰ ਬਿਠਾ ਕੇ ਆਵੇ ਤੇ ਆਪ ਆ ਕੇ ਕਹਵੇ ਮੈਨੂੰ ਅੰਮ੍ਰਿਤਪਾਲ ਕਰਾਓ ਪਰਿਵਾਰ ਸਮੇਤ ਔਰਤ ਨੇ ਅੰਮ੍ਰਿਤ ਨਹੀਂ ਸ਼ਕਿਆ ਤੇ ਬੰਦੇ ਦਾ ਅੰਮ੍ਰਿਤ ਕਿਸ ਕੰਮ ਤੇ ਕਰਨੇਸ਼ਾਇਕਾ ਨਾ ਕਿਸੇ ਜੱਜਰ ਨੇ ਪੁੱਛਿਆ ਇਹ ਹੋ ਜਾ ਗੜਗੱਜ ਸਿੰਘ ਹੋ ਸੀ ਇਹ ਮਤ ਨਹੀਂ ਕਰ ਸਕਦਾ ਪੁੱਛਣ ਕਿ ਕਿਉਂਕਿ ਲਾਲੇ ਗੋਲੇ ਸੀ ਕਿਉਂਕਿ ਨੌਕਰ ਸੀ ਫਿਰ ਉਹਨੂੰ ਪੱਤਰਕਾਰਾਂ ਨੇ ਪੁੱਛਿਆ ਤੁਹਾਡੇ ਵਰਗਿਆਂ ਕਿ ਬਾਦਲ ਸਾਹਿਬ ਤੁਸੀਂ ਤੇ ਅੰਮ੍ਰਿਤ ਪਾਨ ਕਰ ਲਿਆ ਤੇ ਤੁਹਾਡੀ ਧਰਮ ਪਤਨੀ ਨੇ ਕਿਉਂ ਕਹਿੰਦਾ ਜੀ ਉਹਨਾਂ ਦਾ ਹਾਲੀ ਮਨ ਨਹੀਂ ਮੰਨਿਆ ਜੀ ਹੋਣ ਇਹ ਵੀ ਹਰ ਸਮਰਤਾ ਮਨ ਮੰਨ ਗਿਆ ਇਹ ਮੇਰਪਾਲ ਕੀਤਾ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤਰ ਨੇ ਜੋਧੀ ਵਾਇਪਰੇ ਨਾਲ ਕੀਤਾ ਗੜਗਾ ਸਿੰਘ ਨੇ ਚਸ਼ਮਾ ਲਾਇਆ ਇਹਨੂੰ ਦੇਖਦਾ ਨਹੀਂ ਲੋਕ ਫਿਰ ਵੀ ਜਿਤਾ ਕੇ ਨੇ ਇਹਨੂੰ ਭੇਜਦੇ ਆ ਸੰਸਦ ਚ ਲੋਕ ਜਿਨ ਕਰਦੇ ਉਹ ਕਰਦੇ ਆ ਮੈਂ ਸਾਡੇ ਤੁਹਾਡੇ ਵਰਗੀ ਆ ਉਹ ਵੀ ਸਿੱਖ ਦੀ ਗੱਲ ਕਰਦਾ ਵੋਟ ਦੀ ਗੱਲ ਨਹੀਂ ਕਰਦਾ ਹਾਂ ਜੋ ਕੁਝ ਮੈਂ ਕਹਿ ਰਿਹਾ ਉਹ ਜੇ ਝੂਠ ਹੈ ਤਾਂ ਗੱਲ ਕਰੋ ਜੀ ਜਦੋਂ ਸਾਡੀ ਮਰਿਆਦਾ ਹੈ ਤੇ ਮਰਿਆਦਾ ਪ੍ਰਸ਼ੋਤਮ ਬਣ ਕੇ ਤੇ ਇਹਨੂੰ ਹੁਕਮ ਦੇਣਾ ਕੈਂ ਕਰੂ ਇਹਨੂੰ ਸਰਕਾਰ ਨੂੰ ਬਣਾਉਣ ਨਹੀਂ ਦੇਣਾ ਜੇ ਤੂੰ ਉਹਨੂੰ ਅਮਰਤ ਪਾਣ ਕਰ ਆल्या ਪਹਿਲੇ ਦੂਸਰ ਨੂੰ ਉਪਦੇਸ਼ ਦੇਣਾ ਇਹ ਸਾਡੀ ਤਾਣੀ ਜਿਹੜੀ ਵਿਗੜੀ ਹੈ ਜਿਹਨਾਂ ਨੇ ਵਿਗਾੜੀ ਆ ਇਹ ਅੱਜ ਤੁਸੀਂ ਵੇਖੋ ਜੀ ਪ੍ਰਬੰਧਕ ਕਮੇਟੀ ਜਿਹੜੀ ਆ ਗੁਰੂ ਘਰ ਦੀ ਸਰਕਾਰ ਆ ਜਿਸ ਸਰਕਾਰ ਤੋਂ ਗਰੀਬ ਦਾ ਭਲਾ ਹੋਣਾ ਗਰੀਬ ਦੇ ਭਲੇ ਕਰਕੇ ਇਹ ਸਿੱਖ ਜਿਹੜੇ ਨੇ ਦਸੰਭ ਦਿੰਦੇ ਨੇ ਜਸੋਂ ਦਾ ਦੈਨ ਇਸ ਕਰਕੇ ਕਿ ਗਰੀਬ ਬੱਚਾ ਕੋਈ ਤੁਰੀ ਐਜੂਕੇਸ਼ਨ ਹੋ ਜਵੇ ਕੋਈ ਗਰੀਬ ਆ ਉਹਦਾ ਇਲਾਜ ਨਹੀਂ ਹੋ ਸਕਦਾ ਉਹ ਫ੍ਰੀ ਹੋਵੇ ਲੋੜਵੰਦ ਦੀ ਜ਼ਰੂਰਤ ਪੂਰੀ ਹੋਵੇ ਕੋਈ ਯਾਤਰੀ ਆ ਤੇ ਉਹਨੂੰ ਕਮਰਾ ਮਿਲ ਜਵੇ ਉਹਦੀ ਦੇਖ ਰੇ ਖੋ ਜਵੇ ਗੁਰੂ ਘਰ ਦੀਆਂ ਜ਼ਮੀਨਾਂ ਜਾਇਦਾ ਤਾਂ ਸਾਂਭੀਆਂ ਰਹਿਣ ਉਹਨਾਂ ਨੂੰ ਮੇਨਟੇਨ ਰੱਖ ਕੇ ਰੱਖਿਆ ਜਾਵੇ ਪਰ ਕਦੀ ਤੁਸੀਂ ਸੁਣਿਆ ਕਿਸੇ ਸੰਸਥਾ ਦੇ ਸੰਸਥਾ ਦਾ ਮਾਲਕ ਹੋ ਕੇ ਖਾਸ ਕਰਕੇ ਗੁਰੂ ਘਰ ਦੀ ਸੰਸਥਾ ਦਾ ਮਾਲਕ ਹੋ ਕੇ ਤੋਂ ਲੀਜ਼ ਤੇ ਲੈ ਕੇ ਜਮੀਨ ਤੇ ਆਪਣੇ ਨਾਂ ਦੀ ਸੰਸਥਾ ਬਣਾ ਲਿਆ ਆਪਣੇ ਕਲਾਸ ਬਣਾ ਕੇ ਆਪਣੀ ਸੰਸਥਾ ਖੜੀ ਕਰ ਲਈ ਮੇਰੀ ਪੀਰੀ ਅਕੈਡਮੀ ਬਣਾਈ ਹੈ ਨੇ ਬਾਦਲ ਨੇ ਇੱਕ ਕਿਸਮ ਦਾ ਕਾਰੋਬਾਰ ਕਹਿ ਲਓ ਤਾਂ ਤੁਸੀਂ 100 ਕਰੋੜ ਰੁਪਇਆ ਹਾਂ ਉਹਦੇ ਤੇ ਕਮੇਟੀ ਦਾ ਲਵਾ ਲਿਆ ਜੀ ਲੀਜ਼ ਤੇ ਬਾ ਪਹਿਲਾਂ ਲਈ ਤੇ 100 ਕਰੋੜ ਬਾਅਦ ਚ ਲੱਗਾ ਵੀ ਜੇ 100 ਕਰੋੜ ਕਮੇਟੀ ਇਹਦਾ ਹੀ ਲਵਾਉਣਾ ਹੈ ਤੇ ਤੂੰ ਲੀਜ਼ ਤੇ ਲਈ ਹੈ ਤੇ ਕਿਉਂ ਲਈ ਹੈ ਨੇ ਨੇਰ ਸਾਲ ਦੀ ਲੀਡ ਤੇ ਲੈਣ ਦਾ ਮਤਲਬ ਜੁਨੀਨ ਮੇਰੀ ਏ 100 ਸਾਲ ਦੀ ਹਾਂ ਉਹਨੂੰ ਤੁਸੀਂ ਰੋਕ ਨਹੀਂ ਸਕਦੇ ਬਿਲਕੁਲ ਠੀਕ ਹੈ ਤੇ ਜਦੋਂ ਲੈਲੀ ਮੀਰੀ ਪੀਰੀ ਕੈਡਮੀ ਬਣਾ ਲਈ ਬੋਰਡ ਲਾਤਾ ਉਦੋਂ ਤੇ ਜਿਹੜਾ 100 ਕਰੋੜ ਰੁਪਇਆ ਲੱਗਾ ਉਹ ਕਮੇਟੀ ਦਾ ਲੱਗਾ ਕਿਉਂ ਲਵਾਇਆ ਫਿਰ ਅੱਜ ਦੀ ਤਰੀਕ 'ਚ ਜਦੋਂ ਹਰਿਆਣਾ ਦੇ ਵਿੱਚ ਉਹ ਜ਼ਾਇਦਾਤ ਆ ਅੱਜ ਦੀ ਤਰੀਕ 'ਚ ਹਰਿਆਣਾ ਕਮੇਟੀ ਕੋਲ ਅਧਿਕਾਰ ਨਹੀਂ ਕਿ ਉਹ ਉਹਦੇ ਲਈ ਬਜਟ ਪਾਸ ਕਰੇ ਉਹਨੂੰ ਹੱਥ ਲਾਵੇ ਉਹ ਬਾਦਲ ਕਰਵਾ ਦਿੱਤੀ ਦੇ ਬਾਦਲ ਪ੍ਰਵਾਦ ਦੀ ਸੰਸਦੀ 8 ਕਰੋੜ ਰੁਪਏ ਦਾ ਬਜਟ ਚ 8 ਕਰੋੜ ਰੁਪਏ ਦਾ ਰੱਖ ਦਿੱਤਾ ਗਿਆ ਰੱਖ ਮਾਰ ਕੇ ਗਿਆ ਉਸ ਮੀਰੀ ਪੀਰੀ ਕਾਡਮੀ ਦੀ ਉਹਦੀ ਵਜ੍ਹਾ ਸਾਡੀ ਕੌਮ ਨੂੰ ਤੇ ਧੋਕੇ ਧੋਕੇ ਰੱਖ ਦਿੱਤਾ ਇਹਨੇ ਨਚੋੜ ਕੇ ਰੱਖ ਦਿੱਤਾ ਅੱਜ ਨੰਗਾ ਚਿੱਟਾ ਲੋਕਾਂ ਨੂੰ ਪਤਾ ਹੈ ਕਿ ਇਹ ਮੀਰੀ ਪੀਰੀ ਕਾਡਮੀ ਹਰਿਆਣੇ ਚ ਜੀ ਹਰਿਆਣਾ ਦੀ ਕਮੇਟੀ ਬਣ ਚੁੱਕੀ ਹੈ ਔਰ ਇਸ ਬਜਟ ਪਾਸ ਹੋ ਇੱਥੇ ਹੋ ਰਿਹਾ ਉਨੇ ਪ੍ਰਧਾਨ ਦੱਸੇ ਪੀ ਇਹ ਜਿਹੜਾ ਬਜਟ ਪਾਸ ਕਰ ਰਿਆ 8 ਕਰੋੜ ਰੁਪਈਆ ਇੱਕ ਸਾਲ ਵਾਸਤੇ ਹਰ ਸਾਲ ਕਰਦਾ ਪਰ ਅੱਜ ਤੇ ਕਮੇਟੀ ਬਣ ਗਿਆ ਤੇ ਨੰਗਾ ਹੋ ਗਿਆ ਪਹਿਲਾਂ ਤੇ ਇਹ ਸੀਗਾ ਨਹੀਂ ਜੀ ਉਹ ਹਰਿਆਣੇ ਦਾ ਵਿੱਚ ਹੀ ਇਹ ਜੀ ਕਮੇਟੀ ਦਾ ਹੀ ਆ ਇਹ ਕੋਈ ਆ ਹਾਂ ਪਰ ਅੱਜ ਤੇ ਨੰਗਾ ਹੋ ਗਿਆ ਪੰਜਾਬ ਦਾ ਪੈਸਾ ਹਰਿਆਣੇ ਚ ਪੰਜਾਬ ਦਾ ਪੈਸਾ ਹਰਿਆਣੇ ਚ ਜਾ ਰਿਹਾ ਹਰਿਆਣਾ ਕਮੇਟੀ ਨੂੰ ਅਧਿਕਾਰ ਨਹੀਂ ਉਥੇ ਕੁਝ ਕਰਨ ਦਾ ਤੁਹਾਨੂੰ ਕਿਵੇਂ ਮਿਲਿਆ ਤੁਸੀਂ ਹਰਿਆਣਾ ਦੇ ਵਿੱਚ ਜਾਇਦਾਦ ਦੀ ਦੇਖ ਲਈ ਕਰ ਸਕਦੇ ਐਜ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨਹੀਂ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਕਿਉਂ ਕਿ ਉਹ ਜਾਇਦਾਦ ਬਾਦਲਦੀ ਹੈ ਉਹ ਨੇ ਲੀਸ ਤੇ ਲਈ ਹੋਈ ਹੈ ਬਿਲਕੁਲ 35 ਕਰੋੜ ਦਾ ਉਹਨਾਂ ਨੇ ਪਲਾਟ ਲੈ ਲਿਆ ਦਿੱਲੀ ਜਾ ਕੇ ਪ੍ਰਬੰਧਕ ਕਮੇਟੀ ਨੇ ਉਥੇ ਇੱਕ ਬਣਾਉਣਗੇ ਦਫਤਰ ਇੱਕ ਬਣਾਉਣਗੇ ਗੈਸ ਹਾਊਸ ਉਹ ਕਮੇਟੀ ਨੂੰ ਉਹਦਾ ਕੀ ਲਾਭ ਸੰਗਤ ਨੂੰ ਉਹਦਾ ਕੀ ਲਾਭ ਉਹ ਤਾਂ 35 ਕਰੋੜ ਦਾ ਪਲਾਟ ਲਿਆ 7 ਨੰਬਰ ਕੋਠੀ ਦਾ ਨਾ ਪਲਾਟ ਹੈ ਨੰਬਰ ਦਾ ਨੰਬਰ ਹੈ ਸਾਊਥ ਵੈਸਟ ਸੌਥ ਜਾਂ ਵੈਸਟ ਬਟੇਲ ਨਗਰ ਦੇ ਵਿੱਚ ਉਹ ਜ਼ਿਆਦਾਤ ਹੈ 35 ਕਰੋੜ ਦਾ ਪਲਾਟ ਹੈ 35 40 ਕਰੋੜ ਉੱਤੇ ਲਾਉਣਗੇ 40 50 ਕਰੋੜ ਵਿੱਚੋਂ ਖਾਣਗੇ 100 150 ਕਰੋੜ ਬਾਦਲ ਜੀ 100 150 ਕਰੋੜ ਉੱਤੇ ਲਾ ਦੇਣੀ ਹੈ ਜ਼ਿਆਦਾਰ ਬਾਦਲ ਦੀ ਬਿਲਕੁਲ ਠੀਕ ਹੈ ਇਹ ਇਹ ਸਾਰਾ ਕੁਝ ਹੋ ਰਿਹਾ ਪਰ ਨਾ ਸਾਡੀ ਸਰਕਾਰ ਆਡਿਟ ਕਰ ਰਹੀ ਹੈ ਨਾ ਬਾਦਲ ਦੇ ਹੁੰਦਿਆਂ ਕਿਸੇ ਦੀ ਹਿੰਮਤ ਪਈ ਉੱਥੇ ਆਡਿਟ ਕਰਨ ਦੀ ਨਾ ਕੋਈ ਅਕਾਲ ਤਖਤ ਕੋ ਪੁੱਛ ਸਕਦਾ ਇਹਨਾਂ ਅਕਾਲ ਤਖਤਾ ਜੱਜੇਦਾਰ ਸਰਕਾਰਾਂ ਵੇਸਲੀਆਂ ਹੁਣ ਤਾਂ ਨਹੀਂ ਆਪਾਂ ਕਹਿ ਸਕਦੇ ਹੈਗੀਆਂ ਦੇਖੋ ਜੀ ਉਹ ਵੇਸਲੀਆਂ ਹੋਣ ਜਾਂ ਨਾ ਹੋਣ ਚਲੋ ਤੁਸੀਂ ਉਥੇ ਆਰਡਰਟ ਵੀ ਹੋਇਆ ਇੰਨੇ ਸਾਲਾਂ ਤੋਂ ਸਰਕਾਰੀ ਅਫਸਰ ਨੂੰ ਤੇ ਵੜਨ ਹੀ ਨਹੀਂ ਦਿੱਤਾ ਬਾਦਲ ਦੇ ਰਾਜ ਜਦੋਂ ਤੱਕ ਕੋਈ ਕਮੇਟੀ ਰਹੀ ਜੀ ਅੱਜ ਤੱਕ ਵੀ ਨਹੀਂ ਗਿਆ ਕੋਈ ਹੁਣ ਵੀ ਨਹੀਂ ਨਹੀਂ ਗਿਆ ਕੋਈ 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 ਆਰਡਰਟ ਨਹੀਂ ਹੋ ਰਿਹਾ ਆਰਡਰ ਕਰ ਰਹੇ ਉਹਨਾਂ ਦੇ ਮਰਜ਼ੀ ਦੇ ਬੰਦੇ ਆਮੀ ਮਾਰਕੋ ਹੋ ਰਿਹਾ ਕਿ ਜਿਹੜੇ ਮੈਂ આરોਪ ਲਾ ਰਿਹਾ ਫੈਮਰੇ ਤੇ ਲਾ ਰਿਹਾ ਸਬੂਤ ਹੋਣਗੇ ਤੁਹਾਡੇ ਕੋਲ ਸਾਰੇ ਤੁਸੀਂ ਮੇਰੇ ਤੇ ਕੇਸ ਕਰ ਸਕਦੇ ਹੋ ਪਤਾ ਬਿਲਕੁਲ ਪਰ ਕਰੋ ਜੇ ਮੈਂ ਝੂਠ ਬੋਲਦਾ ਤਾਂ ਕਰੋ ਤੇ ਇਹਦੇ ਸੰਗਤ ਨੂੰ ਜਵਾਬ ਦਿਓ ਕਿਉਂ ਹੋ ਰਿਹਾ ਅਸੀਂ ਤੇ ਉਹ ਡਾਂਗਾ ਪਰ ਕੇ ਥੋੜਾ ਲੜਾਂਗੇ ਬਿਲਕੁਲ ਠੀਕ ਹੈ ਅਸੀਂ ਤਾਂ ਰੌਲਾ ਹੀ ਪਾ ਸਕਦੇ ਹਾਂ ਨਾ ਤੇ ਇਹ ਇਹ পাগল ਪਰਿਵਾਰ ਸੇਖ ਕੌਮ ਨੂੰ ਨਿਚੋੜ ਕੇ ਸੁੱਟ ਗਿਆ ਸਾਡੇ ਗਰੀਬ ਬੱਚਿਆਂ ਚ ਸਾਈ ਬਣ ਰਹੇ ਨੇ ਸਾਡੇ ਗਰੀਬ ਦਾ ਇਲਾਜ ਨਹੀਂ ਹੋ ਰਿਹਾ ਗੁਰਦਾਸਪੁਰ ਭਰਿਆ ਪੇ ਜਿਹੜੀਆਂ ਜਾਇਦਾਦਾਂ ਗੁਰੂ ਸਾਹਿਬ ਜੀ ਦੀਆਂ ਮਹਿੰਗੀਆਂ ਹੋ ਚੁੱਕੀਆਂ 12-12 ਕਰੋੜ ਦਾ ਕਿਲਾ 100-100 ਆ ਜਿਹੜਾ ਜਿਹੜੀ ਜਾਇਦਾਦ ਬਾਦਲ ਨੇ ਲਈ ਆ ਇਹ 100-100 ਕਰੋੜ ਦਾ ਕਿਲਾ ਜੀ ਮਾਰਕੰਡਾ ਜੀਜੀ ਰੋਡ ਦੇ ਉੱਤੇ ਆ 27-24 ਏਕੜ ਜਮੀਨ ਇਹ ਮਾਲਕ ਬਣ ਗਿਆ ਉਹ ਲੱਪਿਆ 90 ਸਾਲ ਬਾਅਦ ਕੌਣ ਕੇ ਦੀ ਪਾਛੇ ਤੇ ਕੀ ਦਾ ਰਾਜ ਤੇ ਕੇ ਦੀ ਪ੍ਰਜਾ ਕਿਨੇ ਪੁੱਛਣਾ ਕਿਨੇ ਪੁੱਛਣਾ ਇਹ ਜਿਹਦਾ ਤਾਂ ਤਬਾਦਲੇ ਵੀ ਹੋ ਰਹੇ ਤੇ 3 ਲੱਖ ਦਾ 35 ਲੱਖ ਦਾ ਕਿਲਾ ਲੈ ਕੇ ਤੇ ਉਹਨੂੰ ਉਹ ਜਿੰਨ ਤੋਂ ਲਿਆ ਉਹ ਤੋਂ 12 ਕਰੋੜ ਦਾ 15 ਕਰੋੜ ਦਾ ਕਿਲਾ ਉਹਨੂੰ ਦੇ ਰਿਹਾ ਤਬਾਦਲੇ ਵੀ ਹੋ ਰਹੇ ਐਕਸਚੇਂਜ ਗੁਰੂ ਘਰ ਚ ਪੂਰੇ ਦਾ ਪੂਰਾ ਸਾਰਾ ਕੁਝ ਆ ਗਿਆ ਤੋਏ ਸਾਡੀ ਕੌਮ ਨੂੰ ਸ਼ੌਂਕ ਲੱਗੇ ਹੋਈ ਬਾਦਲ ਪਰਵਾਰ ਬਾਦਲ ਪਰਵਾਰ ਨੂੰ ਜਿੰਨੀ ਦੇਰ ਸਿੱਖ ਜਿਹੜੇ ਨੇ ਇਸ ਅਰਾਰੇ ਚੋਂ ਬਾਹਰ ਨਹੀਂ ਕਰਦੇ ਉਨੀ ਦੇਰ ਤੱਕ ਸਾਡੀ ਕੋਈ ਸੰਸਾਰ ਨਹੀਂ ਬਚੀ ਜਿਹੜਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਇਤਿਹਾਸਕ ਸਾਡੀ ਸੰਸਾਰ ਖਾਲਸਾ ਕਾਲਜ ਅੰਮ੍ਰਿਤਸਰ ਜੀ ਉਹ ਅੱਜ ਖਾਲਸਾ ਕਾਲਜ ਨਹੀਂ ਰਿਹਾ ਜੀ ਉਹ ਯੂਨੀਵਰਸ ਖਾਲਸਾ ਯੂਨੀਵਰਸਿਟੀ ਦੇ ਨਾਮ ਤੇ ਤਬਦੀਲ ਹੋ ਚੁੱਕਾ ਕਿ ਉਹਦੇ ਮਾਲਕ ਬਣ ਚੁੱਕੇ ਨੇ ਮਜੀਠੀਆ ਪਰਵਾਰ ਕੀ ਸੇ ਹਿੰਮਤ ਅਤ ਲੈ ਕੇ ਦਿਖਾ ਦੇ। ਇਹ ਗਰਗਾਜ ਨੂੰ ਸਮਝਾਓ ਤੇ ਉੱਥੇ ਬੋਲ ਜੇ ਕੌਮ ਦਾ ਭਲਾ ਕਰ, ਬਾਦਲ ਪਰਵਾਹ ਦਾ ਭਲਨ ਕਰ, ਕੌਮ ਦਾ ਭਲਾ ਕਰ। ਜੇ ਪੁੱਛਣਾ ਕਿ ਇਹਨੂੰ ਕਿ ਅੰਮ੍ਰਿਤਧਾਰੀ ਕੀ ਹੁੰਦਾ ਤੇ ਉੱਥੇ ਪੁੱਛ ਵੀ ਤੁਹਾਡੇ ਚ ਕਿੰਨੇ ਅੰਮ੍ਰਿਤਧਾਰੀ ਨੇ? ਮੇਰੀ ਥੀਆ ਪਰਿਵਾਰ ਚ ਕਿੰਨੇ ਅੰਮ੍ਰਿਤਧਾਰੀ ਤੇ ਜੜੀ ਲੈਣ ਲੱਗੀ ਉੱਥੇ ਮੈਂਬਰ ਬਣਦੀ। ਬਾਦਲ ਤੇ ਮੁੰਡੇ ਦੇ ਸਮੇਤ ਜਿਹੜੀ ਯੂਨੀਵਰਸਿਟੀ ਬਣੀ ਬਾਦਲ ਦਾ ਮੁੰਡਾ ਹੀ ਮੈਂਬਰ ਬਣਿਆ, ਹਰ ਸਿਮਰਤੀ ਬਣੀ ਉਹਦੇ ਦੋ ਭਰਾ ਬਣੇ ਉਹਦਾ ਬਾਪ ਬਣਿਆ। ਆਪਣੇ ਪਰਿਵਾਰ ਆ ਸਰ ਆਪਣਾ ਪਰਿਵਾਰ ਆ ਤੇ ਇਹ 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 ਗੜਗਾਜ ਸਿੰਘ ਉਹਨੂੰ ਪੁੱਛੇ ਜਾ ਕੇ ਵੀ ਤੂੰ ਅੰਮ੍ਰਿਤਪਾਨ ਕੀਤਾ ਹੈ ਤੂੰ ਇੱਕ ਆਮ ਦੀ ਸੰਸਥਾ ਦਾ ਮਾਲਕੇ ਬਣ ਗਿਆ ਇਹ ਜਿਹੜੀਆਂ ਚੰਗੀਆਂ ਭਲੀਆਂ ਚੱਲ ਰਹੀਆਂ ਸਕੂਲ ਚੱਲ ਰਹੇ ਨੇ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੇ ਮਾਮਾ ਤੰਦੂ ਵੜਦੇ ਆ ਉਹ ਉਪਦੇਸ਼ ਦੇ ਰਿਹਾ ਜਾ ਕੇ ਇਹ ਕਿੰਨੀ ਦੇਰ ਚੱਲਣਗੇ ਇਹ ਹੁਣ ਨਹੀਂ ਚੱਲਣੇ ਲੋਕ ਜਦੋਂ ਗਰੇਵਾਨ ਫੜ ਕੇ ਬਾਜ਼ਾਰ 'ਚ ਖੜਾ ਕਰ ਲੈਣਗੇ ਉਦੋਂ ਇਹਨੂੰ ਪਤਾ ਲੱਗੂਗਾ ਵੀ ਇਹ ਕਿਥੋਂ ਕਿਹੋ ਜਿਹਾ ਜਾਇਜ਼ ਹੈ ਤੁਹਾਡੇ ਲਿਹਾਜ਼ ਨਾਲ ਫਿਰ ਜਥੇਦਾਰ ਹਵਾਰਾ ਵਰਗਿਆਂ ਜਦੋਂ ਮਤਵਾਚੀ ਜਥੇਦਾਰ ਲਾ ਦਿੱਤਾ ਜਾਂਦਾ ਉਹ ਠੀਕ ਹੈ ਸਿਸਟਮ ਬੋ ਜੀ ਠੀਕ ਹੈ ਜਾਂ ਗਲਤ ਹੈ ਮੈਨੂੰ ਨਹੀਂ ਪਤਾ ਜੋ ਹੁਣ ਸੀਟ ਤੇ ਜੋ ਕੁਝ ਹੋ ਰਿਹਾ ਮੈਂ ਉਹਦੀ ਗੱਲ ਕਰਦਾ ਤੇ ਆਪਾਂ ਨੂੰ ਸਭ ਕੁਝ ਪਤਾ ਵੀ ਹੈ ਕਾਦਾ ਇਸ ਚੀਜ਼ ਦਾ ਵੀ ਕੀ ਕੀ ਹਲੇ ਵੀ ਕਰੀ ਜਾ ਰਿਹਾ ਹਲੇ ਵੀ ਆਪਾਂ ਇਹਨਾਂ ਦੇ ਬੰਦਨ ਚ ਜਕੜੇ ਹੋਏ ਆ ਇੱਕੋ ਇੱਕ ਹੱਲ ਹੈ ਇਹਦਾ ਵੋਟਾਂ ਦੁਆਰਾ ਪੈਣ ਹੋਣ ਤੇ ਦੁਆਰਾ ਪੈਣ ਤੇ ਹੱਲ ਹੋਗੇ ਉਹਨਾਂ ਉੱਤੇ ਬੰਦੂਕਾਂ ਨਾਲ ਲੜਾਂਗੇ ਅਸੀਂ ਹੁਣ ਖਾਪਾ ਕਰਾਂਗੇ ਆਪਰੇ ਤੇ ਤੇ ਤੁਸੀਂ ਉਹਨੂੰ ਜੈਸ਼ਰਾ ਹੋਗੇ ਜੇ ਜਦੋਂ ਸਾਡਾ ਰਾਈਟ ਹੈ ਇੱਕ ਹਰੇਕ ਸਿੱਖ ਦਾ ਰਾਈਟ ਹੈ ਉਹ ਆਪਣੀ ਬੋਰਡ ਦਾ ਇਸਤੇਮਾਲ ਕਰੇ ਉਹ ਉਹ ਕਿਉਂ ਨਹੀਂ ਕਰ ਲੈਂਦਾ ਜੀ ਸਮਝਾਣਾ ਕੱਖ ਉਹ ਕੁਛ ਠੀਕ ਹੈ ਜੀ ਸੋ ਵਾਕਈ ਕੁਲਦੀਪ ਸਿੰਘ ਗੜਗਾ ਜੂਣੀ ਆਪਣੀ ਡਿਊਟੀ ਕਿੱਦਾਂ ਦੀ ਨਿਭਾ ਰਹੇ ਨੇ ਬੜੇ ਆਪਾਂ ਕਹੀਏ ਤੱਤੇ ਬੋਲ ਜਿਹੜੇ ਨੇ ਜਥੇਦਾਰ ਰਣਜੀਤ ਸਿੰਘ ਜੀ ਉਹਨਾਂ ਨੇ ਬੋਲੇ ਨੇ ਤੇ ਉਹ ਕਹਿ ਰਹੇ ਨੇ ਕਿ ਬਿਲਕੁਲ ਵੀ ਸਹੀ ਤੌਰ ਤੇ ਆਪਣੀ ਉਹ ਡਿਊਟੀ ਨਿਭਾ ਰਹੇ ਕੌਮ ਨੂੰ ਪਤਾ ਪੰਥ ਨੂੰ ਪਤਾ ਹੈ ਕਿ ਸਾਡੇ ਵਿੱਚ ਅੱਜ ਕੱਲ੍ਹ ਉਹ ਕੀ ਰਿਹਾ ਤੇ ਇੱਕੋ ਇੱਕ ਹੱਲ ਹੈਗਾ ਛੇਤੀ ਤੋਂ ਛੇਤੀ ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣ ਨਵੇਂ ਮੈਂਬਰ ਚੁਣ ਕੇ ਆਣ ਤੇ ਹੱਲੇ ਵੀ ਜੋ ਸਿੱਧੇ ਸ਼ਬਦਾਂ ਚ ਕਹਿ ਰਹੇ ਨੇ ਜਿਹੜੀ ਸਿਉਂ ਕਹੇ ਚਿੰਬੜੀ ਹੋਈ ਐ ਇਹਨੂੰ ਤਾਰਨਾ ਬਹੁਤ ਜ਼ਰੂਰੀ ਹੈ ਤਾਂ ਹੀ ਕਿਤੇ ਕੌਮ ਦਾ ਪੰਥ ਦਾ ਭਲਾ ਸੰਭਵ ਹੈ ਜਤੇਰਾ ਸਾਹਿਬ ਜੀ ਅਨਕਲ ਬਰਕਰਾਰ ਲਈ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜੀ ਵਾਹਿਗੁਰੂ ਜੀ ਕੀ ਫਤਿਹ ਹੋਰ ਨਵੀਆਂ ਤੇ ਤਾਜ਼ੀ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ ਧੰਨਵਾਦ